ਇੱਕ ਕਿਸਾਨ ਦੇ ਤਿੰਨ ਬੱਚੇ ਸੀ, ਦੋ ਲੜਕੇ ਅਤੇ ਇੱਕ ਲੜਕੀ ਸੀ। ਲੜਕੀ ਦਾ ਨਾਂ ਦੀਪੀ ਸੀ। ਵੱਡੇ ਦਾ ਨਾਂ ਕਰਨੈਲ ਅਤੇ ਛੋਟੇ ਬੱਚੇ ਦਾ ਨਾਂ ਜਰਨੈਲ ਸੀ। ਤਿੰਨੇ ਬੱਚੇ ਪੜ੍ਹ ਲਿਖ ਕੇ ਵੱਡੇ ਹੋਏ। ਕੁੜੀ ਸਾਰਿਆਂ ਤੋਂ ਵੱਡੀ ਸੀ, ਮੁੰਡੇ ਦੋਨੇ ਛੋਟੇ ਸੀ। ਜਰਨੈਲ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਕਰਨੈਲ ਠੀਕ ਠਾਕ ਹੀ ਸੀ। ਕੁੜੀ 10 ਪੜ੍ਹ ਕੇ ਕੁੜੀ ਨੂੰ ਸਕੂਲ ਤੋਂ ਹਟਾਉਣਾ ਚਾਹੁੰਦੇ ਸੀ, ਪਰ ਕੁੜੀ ਨੇ ਜਿੱਦ ਕਰੀ ਰੱਖੀ, ਕਹਿੰਦੀ ਮੈਂ ਅਜੇ ਹੋਰ ਪੜ੍ਹਨਾ ਗਾ। ਕੁੜੀ ਨੇ 12 ਕਲਾਸਾਂ ਪੜ੍ਹੀਆਂ। ਉਸ ਤੋਂ ਬਾਅਦ ਉਸ ਨੂੰ ਘਰ ਦੇ ਕਹਿਣ ਲੱਗੇ, ਬਸ ਬੇਟਾ ਬਹੁਤ ਪੜ੍ਹ ਲਈ, ਹੁਣ ਤੂੰ ਘਰ ਦਾ ਕੰਮ ਸਿੱਖ, ਤੇਰਾ ਵਿਆਹ ਕਰਨਾ ਗਾ। ਉਸ ਨੂੰ ਕਿਹਾ ਗਿਆ ਕਿ ਹੁਣ ਬਸ ਸਾਰਾ ਕੰਮ ਘਰੇ ਹੀ ਕਰਿਆ ਕਰ ਤੂੰ। ਕੁੜੀ ਨੇ 12 ਪੜ੍ਹ ਕੇ ਕੁੜੀ ਪੜ੍ਹਨੋਂ ਹਟ ਗਈ। ਉਸ ਦਾ ਰਿਸ਼ਤਾ ਦੇਖਣ ਲੱਗ ਪਏ। ਉਹਨਾਂ ਨੂੰ ਕੋਈ ਰਿਸ਼ਤਾ ਚੰਗਾ ਘਰ-ਬਾਰ ਫਿੱਟ ਆਇਆ ਤਾਂ ਉਹਨਾਂ ਨੇ ਉਸ ਦਾ ਕੁੜੀ ਦਾ ਸ਼ਗਨ ਵੀ ਪਾ ਦਿੱਤਾ। ਸ਼ਗਨ ਤੋਂ ਬਾਅਦ ਵੀ 6 ਮਹੀਨਿਆਂ ਤੱਕ ਵਿਆਹ ਰੋਕਿਆ ਗਿਆ। ਕਹਿੰਦੇ ਕੁੜੀ ਛੋਟੀ ਐ, ਇਸ ਨੂੰ ਸਾਰਾ ਕੰਮਕਾਰ ਸਿਖਾ ਦੇਈਏ। 6 ਮਹੀਨਿਆਂ ਬਾਅਦ ਉਸ ਦਾ ਵਿਆਹ ਕਰ ਦਿੱਤਾ ਗਿਆ। ਦੀਪੀ ਦੇ ਸਹੁਰਿਆਂ ਦਾ ਘਰ ਬਹੁਤ ਚੰਗਾ ਸੀ। ਬੰਦੇ ਪੜ੍ਹੇ ਲਿਖੇ ਸੀ, ਚੰਗੇ ਸਟੈਂਡਰਡ ਵਾਲੇ ਸੀ। ਉਹ ਪੜ੍ਹੀ ਲਿਖੀ ਕੁੜੀ ਭਾਲਦੇ ਸੀ। ਕੁੜੀ ਸੋਹਣੀ ਬਹੁਤ ਸੀ, ਇਸ ਕਰਕੇ ਉਹਨਾਂ ਨੇ ਕੁੜੀ ਦਾ ਰਿਸ਼ਤਾ ਲੈ ਲਿਆ। ਉੱਚਾ ਲੰਮਾ ਕੱਦ, ਗੋਰਾ ਚਿੱਟਾ ਰੰਗ, ਬਹੁਤ ਸੋਹਣੀ, ਹੁਸ਼ਿਆਰ ਸੀ। ਉਹਨਾਂ ਨੇ ਕਿਹਾ, ਚਲੋ ਕੋਈ ਗੱਲ ਨਹੀਂ, ਕੁੜੀ ਸੋਹਣੀ ਆ, ਅਸੀਂ ਆਪ ਪੜ੍ਹਾ ਲਾਂਗੇ ਜੇ ਕੁੜੀ ਪੜ੍ਹਨੀ ਚਾਹੀ। ਦੀਪੀ ਨੂੰ ਉਹਦੇ ਸਹੁਰਿਆਂ ਨੇ ਪੁੱਛਿਆ ਕਿ ਬੇਟਾ ਤੂੰ ਜੇ ਪੜ੍ਹਨਾ ਚਾਹੁੰਦੀ ਆ ਤਾਂ ਅਸੀਂ ਤੈਨੂੰ ਹੋਰ ਪੜ੍ਹਾ ਸਕਦੇ ਹਾਂ। ਦੀਪੀ ਨੇ ਕਿਹਾ, ਹਾਂਜੀ, ਮੈਨੂੰ ਪੜ੍ਹਾਈ ਦਾ ਬਹੁਤ ਸ਼ੌਂਕ ਆ, ਮੈਂ ਪੜ੍ਹਨਾ ਚਾਹੁੰਦੀ ਹਾਂ, ਮੈਂ ਪੜ੍ਹ ਲਵਾਂਗੀ। ਉੱਧਰ ਉਹਨਾਂ ਨੇ ਸਹੁਰਿਆਂ ਨੇ ਕੁੜੀ ਨੂੰ ਪੜ੍ਹਨ ਲਾ ਦਿੱਤਾ। ਵਧੀਆ ਚੰਗੇ ਨੰਬਰ ਲੈ ਕੇ ਉਹ ਵੀ ਪਾਸ ਹੋਣ ਲੱਗ ਪਈ। ਉਹਦੀ ਪੜ੍ਹਾਈ ਅੱਗੇ ਜਾਰੀ ਸੀ। ਉੱਧਰ ਦੋਵੇਂ ਮੁੰਡੇ 12-12 ਕਰ ਗਏ ਸੀ। ਵੱਡਾ ਕਰਨੈਲ ਸਕੂਲੋਂ ਹਟ ਗਿਆ ਸੀ, ਉਹ ਖੇਤੀ ਕਰਨ ਲੱਗ ਪਿਆ ਸੀ ਅਤੇ ਜਰਨੈਲ ਅੱਗੇ ਪੜ੍ਹਦਾ ਜਾ ਰਿਹਾ ਸੀ। ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਪੜ੍ਹ ਲਿਖ ਕੇ ਚੰਗੇ ਨੰਬਰ ਲੈਂਦਾ ਸੀ, ਫਸਟ ਡਿਵੀਜ਼ਨ ਨਾਲ ਕਲਾਸ ਪਾਸ ਕਰਦਾ ਸੀ ਅਤੇ ਹੌਲੀ ਹੌਲੀ ਉਸਨੇ ਚੰਗੇ ਨੰਬਰ ਲੈ ਕੇ ਸਾਰੀ ਪੜ੍ਹਾਈ ਕੰਪਲੀਟ ਕਰਕੇ ਨੌਕਰੀ ਲਈ ਤਿਆਰੀ ਕਰਨ ਲੱਗ ਪਿਆ। ਉਸ ਨੂੰ ਨੌਕਰੀ ਵੀ ਮਿਲ ਗਈ, ਚੰਗਾ ਨੌਕਰੀ 'ਤੇ ਸੈੱਟ ਹੋ ਗਿਆ। ਰਿਸ਼ਤੇ ਆਉਣ ਲੱਗ ਪਏ। ਕੁੜੀ ਪੜ੍ਹੀ ਲਿਖੀ ਅਤੇ ਨੌਕਰੀ ਵਾਲੀ ਹੀ ਭਾਲਦੇ ਸੀ। ਕੁੜੀ ਵੀ ਉਹੀ ਮਿਲ ਗਈ। ਸਾਰੇ ਪਰਿਵਾਰ ਨੇ ਬਹੁਤ ਸ਼ੁਕਰ ਮਨਾਇਆ, ਰੱਬ ਨੇ ਰੰਗ ਲਾਤਾ। ਮਾਂ ਨੇ ਬੜਾ ਸ਼ੁਕਰ ਮਨਾਇਆ, ਕਹਿੰਦੀ ਜੋ ਕੁਛ ਭਾਲਦੇ ਸੀ ਉਹੀ ਮਿਲ ਗਿਆ। ਪਹਿਲਾਂ ਮੇਰਾ ਪੁੱਤ ਪੜ੍ਹਿਆ ਲਿਖਿਆ ਸੀ, ਮੈਂ ਪੜ੍ਹੀ ਲਿਖੀ ਕੁੜੀ ਭਾਲਦੀ ਸੀ। ਦੋਨੇ ਨੌਕਰੀ 'ਤੇ ਲੱਗ ਜਾਣਗੇ, ਚੰਗਾ ਖੁਸ਼ੀ ਖੁਸ਼ੀ ਆਪਣੀ ਜ਼ਿੰਦਗੀ ਜੀਣਗੇ। ਮਾਂ ਨੂੰ ਬਹੁਤ ਖੁਸ਼ੀ ਹੋਈ। ਇੱਕ ਸਾਹ 'ਚ ਕਿੰਨੀਆਂ ਹੀ ਅਸੀਸਾਂ ਦਿੰਦੀ ਰਹੀ ਕਿ ਉਹਦੀ ਨੂੰਹ ਵੀ ਨੌਕਰੀ ਵਾਲੀ ਹੈ। ਜਦੋਂ ਮੁੰਡੇ ਦਾ ਵਿਆਹ ਹੋ ਗਿਆ, ਉਸ ਤੋਂ ਬਾਅਦ ਜਦੋਂ ਘਰੇ ਨੂੰਹ ਆਈ ਤਾਂ ਨੂੰਹ ਨੇ ਥੋੜ੍ਹਾ ਚਿਰ ਇਹਨਾਂ ਦੇ ਨਾਲ ਇਕੱਠ 'ਚ ਰਹਿੰਦੀ ਰਹੀ। ਵੱਡੇ ਪਰਿਵਾਰ 'ਚ ਰਹਿਣਾ ਪੜ੍ਹੇ ਲਿਖੇ ਬੱਚੇ ਨੂੰ ਜ਼ਿਆਦਾ ਔਖਾ ਲੱਗਦਾ ਗਾ। ਜਦੋਂ ਦੋਨੇ ਜੀ ਬਾਹਰ ਨੌਕਰੀ ਕਰਨ ਜਾਂਦੇ ਸੀ ਤਾਂ ਉਸਨੇ ਮੁੰਡੇ ਨੂੰ ਕਿਹਾ ਕਿ ਆਪਾਂ ਕਿਉਂ ਇਹਨਾਂ ਨੂੰ ਆਪਣੀ ਤਨਖਾਹ ਖਵਾਈ ਜਾਂਦੇ ਹਾਂ, ਇਹ ਤਾਂ ਸਾਰਾ ਟੱਬਰ ਘਰੇ ਬੈਠੇ ਵਿਹਲੇ ਖਾਂਦੇ ਆ। ਉਹ ਵਾਹੀ ਨੂੰ ਤਾਂ ਵਿਹਲਾ ਹੀ ਦੱਸਦੇ ਸੀ। ਉਹਨਾਂ ਨੂੰ ਜਿਹੜੇ ਦੋ ਚਾਰ ਪੈਸੇ ਆਉਂਦੇ ਸੀ, ਉਹਨਾਂ ਨੂੰ ਹੀ ਉਹ ਆਪਣੀ ਤਨਖਾਹ ਨੂੰ ਹੀ ਜ਼ਿਆਦਾ ਸਮਝਦੇ ਸੀ।
ਕਹਿੰਦੇ, ਕਿਉਂ ਨਾ ਆਪਾਂ ਇਹਨਾਂ ਤੋਂ ਅਲੱਗ ਹੋ ਕੇ ਕਿਸੇ ਸ਼ਹਿਰ ਵਿੱਚ ਰਹਿਣ ਲੱਗ ਜਾਈਏ, ਆਪਦਾ ਚੰਗਾ ਘਰ-ਬਾਰ ਬਣਵਾ ਲਾਂਗੇ, ਚੰਗਾ ਆਪਦੀ ਮਿਹਨਤ ਕਰਦੇ ਹਾਂ, ਚੰਗੀ ਰੋਟੀ ਖਾਇਆ ਕਰਾਂਗੇ। ਮੁੰਡੇ ਨੂੰ ਵੀ ਇਹ ਗੱਲ ਫਿੱਟ ਲੱਗੀ, ਜਰਨੈਲ ਨੂੰ ਵੀ। ਜਰਨੈਲ ਉਸ ਕੁੜੀ ਦੇ ਪਿੱਛੇ ਲੱਗ ਗਿਆ ਅਤੇ ਘਰਦਿਆਂ ਨੂੰ ਕਹਿਣ ਲੱਗਿਆ ਕਿ ਮਾਂ, ਅਸੀਂ ਹੁਣ ਸ਼ਹਿਰ ਵਿੱਚ ਰਿਹਾ ਕਰਾਂਗੇ, ਅਸੀਂ ਦੋਨੇ ਨੌਕਰੀ ਕਰਦੇ ਹਾਂ, ਅਸੀਂ ਘਰੋਂ ਜਾਣ ਵੇਲੇ ਔਖੇ ਹੁੰਦੇ ਹਾਂ, ਵੇਲਾ ਕੁਵੇਲਾ ਹੋ ਜਾਂਦਾ, ਗਰਮੀ ਸਰਦੀ ਵਿੱਚ ਸਾਨੂੰ ਬਾਹਰ ਰਹਿਣਾ ਪੈਂਦਾ ਗਾ। ਅਸੀਂ ਸ਼ਹਿਰ ਵਿੱਚ ਹੀ ਰਿਹਾ ਕਰਾਂਗੇ, ਸ਼ਹਿਰ 'ਚ ਰਹਿਣਾ ਸਾਨੂੰ ਨੌਕਰੀ ਕਰਨੀ ਸੌਖੀ ਹੋ ਜਾਊਗੀ। ਉਸਦੀ ਮਾਂ ਨੂੰ ਕੇਰਾਂ ਤਾਂ ਬਹੁਤ ਔਖਾ ਲੱਗਿਆ। ਫਿਰ ਕਹਿੰਦੀ, ਚਲੋ ਪੁੱਤ, ਜਿਵੇਂ ਤੁਹਾਡਾ ਜੀਅ ਕਰਦਾ ਗਾ, ਜੇ ਤੁਹਾਨੂੰ ਆਉਣਾ ਜਾਣਾ ਔਖਾ ਹੈ ਤਾਂ ਕੋਈ ਗੱਲ ਨਹੀਂ, ਤੁਸੀਂ ਰਹਿ ਪਓ। ਕਰਨੈਲ ਇਕੱਲਾ ਹੀ ਵਾਹੀ ਕਰ ਲਿਆ ਕਰੂਗਾ, ਇਹਦੇ ਨਾਲ ਦੋ ਕਾਮੇ ਲੱਗੇ ਹੋਏ ਐ, ਵਾਹੀ ਨੂੰ ਤਾਂ ਇਹ ਬਹੁਤ ਤਕੜਾ ਹੈਗਾ, ਇਕੱਲਾ ਹੀ ਨਹੀਂ ਕਿਸੇ ਕੰਮ ਨੂੰ ਦਿਵਾਲ ਇਹ। ਕੋਈ ਗੱਲ ਨਹੀਂ, ਅਸੀਂ ਇਹਦੀ ਹੈਲਪ ਕਰਿਆ ਕਰਾਂਗੇ, ਤੁਸੀਂ ਜਾਣਾ ਤਾਂ ਜਾਓ। ਇਹ ਸਾਰੀਆਂ ਗੱਲਾਂ ਮਾਂ ਨੇ ਇੱਕਦਮ ਹੀ ਕਰਨੈਲ ਨੂੰ ਕਹਿ ਦਿੱਤੀਆਂ। ਉਹਨਾਂ ਨੇ ਤਾਂ ਫਿਰ ਇਹ ਬਹਾਨਾ ਹੀ ਭਾਲਦੇ ਸੀ। ਜਰਨੈਲ ਤੇ ਜਰਨੈਲ ਦੀ ਵਹੁਟੀ ਨੇ ਛੇਤੀ ਆਪਣਾ ਸਮਾਨ ਪੈਕ ਕੀਤਾ ਤੇ 2-4 ਦਿਨਾਂ ਵਿੱਚ ਸ਼ਹਿਰ ਵਿੱਚ ਸਾਰਾ ਕੁਝ ਲੈ ਕੇ ਉੱਠ ਗਈ, ਸ਼ਹਿਰ ਵਿੱਚ ਰਹਿਣ ਲੱਗ ਪਏ। ਬਾਅਦ ਵਿੱਚ ਉਸ ਦੀ ਮਾਂ ਇਸੇ ਬੱਚੇ ਦਾ, ਜਰਨੈਲ ਸਿੰਘ ਦਾ ਹੀ ਜ਼ਿਆਦਾ ਮੋਹ ਕਰਦੀ ਸੀ। ਇਸ ਤੋਂ ਪਿੱਛੋਂ ਹੌਲੀ ਹੌਲੀ ਉਹਦਾ ਬੀਪੀ ਵਧਣ ਲੱਗ ਪਿਆ, ਬਿਮਾਰ ਰਹਿਣ ਲੱਗ ਪਈ। ਇੱਕ ਦਿਨ ਬਹੁਤ ਜ਼ਿਆਦਾ ਬਿਮਾਰ ਹੋਈ, ਉਸ ਨੂੰ ਅਟੈਕ ਦਾ ਝਟਕਾ ਆਇਆ। ਉਹਨਾਂ ਨੇ ਫੋਨ ਕੀਤਾ, ਕਹਿੰਦੇ, ਜਰਨੈਲ ਸਿੰਘ, ਆਪਣੀ ਬੇਬੇ ਢਿੱਲੀ ਹੋ ਗਈ ਹੈ, ਇਸ ਨੂੰ ਹਸਪੀਟਲ ਦਾਖਲ ਕਰਨਾ ਪਊਗਾ, ਜੇ ਤੂੰ ਆ ਜੇ ਤਾਂ। ਪਰ ਜਰਨੈਲ ਸਿੰਘ ਨੇ ਅੱਗੋਂ ਜਵਾਬ ਦਿੱਤਾ, ਬਾਈ ਜੀ, ਅੱਜ ਤਾਂ ਮੈਨੂੰ ਟਾਈਮ ਨਹੀਂ, ਤੁਸੀਂ ਕੇਰਾਂ ਬੇਬੇ ਨੂੰ ਐਡਮਿਟ ਕਰ ਲਓ, ਮੈਂ ਬਾਅਦ ਵਿੱਚ ਆਊਂਗਾ, ਜੇ ਥੋੜ੍ਹੇ ਘਣੇ ਪੈਸਿਆਂ ਦੀ ਲੋੜ ਹੋਈ ਤਾਂ ਮੈਨੂੰ ਦੱਸ ਦਿਓ। ਉਹ ਕਹਿੰਦੇ, ਨਹੀਂ, ਪੈਸਿਆਂ ਦਾ ਅਸੀਂ ਇੰਤਜ਼ਾਮ ਕੀਤਾ ਹੋਇਆ, ਬੇਬੇ ਤੈਨੂੰ ਮਿਲਣਾ ਚਾਹੁੰਦੀ ਸੀ। ਕਹਿੰਦਾ, ਕੋਈ ਗੱਲ ਨਹੀਂ, ਮੈਂ 1-2 ਦਿਨਾਂ ਨੂੰ ਆਊਂਗਾ, ਤੁਸੀਂ ਬੇਬੇ ਨੂੰ ਲੈ ਕੇ ਚੱਲੋ। ਪਰ ਉਹ 1-2 ਦਿਨਾਂ ਦੇ ਪਿੱਛੋਂ ਵੀ ਨਾ ਗਿਆ, ਨਾ ਹੀ ਉਸ ਦੀ ਨੂੰਹ ਗਈ। ਦੋਨੇ ਜੀ ਸ਼ਹਿਰ ਵਿੱਚ ਹੀ ਰਹਿੰਦੇ ਰਹੇ। ਬੇਬੇ ਦਾ ਨਾ ਕੋਈ ਫੋਨ ਕੀਤਾ, ਨਾ ਕੋਈ ਪਤਾ ਲਿਆ ਉਹਨਾਂ ਨੇ। ਇਹ ਪਿੰਡ ਵਾਲੇ ਕਰਨੈਲ ਸਿੰਘ ਤੇ ਦੋਨੇ ਇਸ ਦੀ ਕਰਨੈਲ ਦੀ ਭੈਣ ਦੀਪੀ ਦੋਨੇ ਹੀ ਆਪਣੀ ਬੇਬੇ ਨੂੰ ਸੰਭਾਲਣ ਵਿੱਚ ਰਹਿੰਦੇ। ਦੋਨਾਂ ਨੇ ਹਸਪਤਾਲ ਵਿੱਚ ਇਹਨਾਂ ਦਾ ਦੇਖਭਾਲ ਕੀਤੀ, ਪਰ ਡਾਕਟਰ ਨੇ ਸਾਰੇ ਟੈਸਟ ਲੈ ਲਏ। ਟੈਸਟ ਲੈਣ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ, ਬੇਬੇ ਜੀ ਠੀਕ ਨਹੀਂ ਹੋ ਰਹੀ, ਇਸ ਨੂੰ ਤੁਸੀਂ ਘਰੇ ਲਿਜਾ ਸਕਦੇ ਹੋ, ਇਸ ਦੀ ਘਰੇ ਸੇਵਾ ਕਰ ਸਕਦੇ ਹੋ, ਇਹ ਹੁਣ ਠੀਕ ਨਹੀਂ ਹੋ ਸਕਦੀ, ਬੇਬੇ ਬਚ ਨਹੀਂ ਸਕਦੀ, ਥੋੜ੍ਹੇ ਦਿਨਾਂ ਦੀ ਪ੍ਰਾਹੁਣੀ ਹੈ, ਤੁਸੀਂ ਇਸ ਨੂੰ ਜਿਹਨੇ ਵੀ ਮਿਲਣਾ ਇਸ ਨੂੰ ਮਿਲਾ ਸਕਦੇ ਹੋ। ਉਹਨਾਂ ਨੇ ਦੁਬਾਰਾ ਫੇਰ ਫੋਨ ਕਰਿਆ, ਜਰਨੈਲ ਸਿੰਘ, ਤੁਸੀਂ ਆ ਕੇ ਮਿਲ ਜਾਓ, ਬੇਬੇ ਤੁਹਾਨੂੰ ਉਡੀਕਦੀ ਸੀ। ਬੇਬੇ ਡਾਕਟਰ ਨੇ ਜਵਾਬ ਦੇ ਦਿੱਤਾ, ਕਹਿੰਦੇ ਬੇਬੇ ਠੀਕ ਨਹੀਂ ਹੁੰਦੀ। ਕਹਿੰਦਾ, ਕੋਈ ਗੱਲ ਨਹੀਂ ਬਾਈ ਜੀ, ਅਸੀਂ ਜ਼ਰੂਰ ਆਵਾਂਗੇ। ਮਿੱਠਾ ਜਵਾਬ ਦੇ ਕੇ ਫੇਰ ਚੁੱਪ ਕਰ ਗਿਆ।
ਪਰ ਨਾ ਆਏ। ਦੂਜੇ ਦਿਨ ਬੇਬੇ ਨੂੰ ਅਟੈਕ ਫੇਰ ਹੋ ਗਿਆ। ਜ਼ਿਆਦਾ ਝਟਕਾ ਵੱਜਣ ਕਾਰਨ ਬੇਬੇ ਦਾ ਦਿਲ ਦਾ ਦੌਰਾ ਪੈ ਗਿਆ ਤੇ ਮੌਤ ਹੋ ਗਈ। ਮੌਤ ਤੋਂ ਬਾਅਦ ਉਹਨਾਂ ਨੇ ਫੋਨ ਕਰਤਾ, ਕਹਿੰਦੇ ਜਰਨੈਲ ਸਿੰਘ, ਬੇਬੇ ਦੀ ਤਾਂ ਮੌਤ ਹੋ ਗਈ। ਕਹਿੰਦਾ ਕੋਈ ਗੱਲ ਨਹੀਂ ਜੀ, ਅਸੀਂ ਆਉਂਦੇ ਹਾਂ। ਦੋਨੇ ਜੀ ਫਟਾਫਟ ਉਸੇ ਵੇਲੇ ਆ ਗਏ। ਪਤਾ ਨਹੀਂ ਬੇਬੇ ਦੀ ਮੌਤ ਹੀ ਭਾਲਦੇ ਸੀ। ਨੂੰਹ ਵੀ ਦਵਾ ਦਵ ਆਈ। ਕਈ ਦਿਨ ਇੱਥੇ ਹੀ ਰਹੇ। ਬੇਬੇ ਦਾ ਸੰਸਕਾਰ ਹੋਇਆ, ਕਾਣਾ ਮਕਾਣਾ ਆਉਂਦੀਆਂ ਰਹੀਆਂ, ਭੋਗ ਪਿਆ, 10 ਦਿਨ ਤੱਕ ਇੱਥੇ ਹੀ ਬੈਠੇ ਰਹੇ। ਭੋਗ ਤੋਂ ਬਾਅਦ ਜਦੋਂ ਭੋਗ ਪੈ ਕੇ ਹਜੇ ਸਾਰੇ ਰਿਸ਼ਤੇਦਾਰ ਤੁਰੇ ਨਹੀਂ ਸੀ, ਦੋ ਚਾਰ ਖਾਸ ਖਾਸ ਬੰਦੇ ਬੈਠੇ ਸੀ, ਬਾਕੀ ਸਾਰਾ ਪਰਿਵਾਰ ਉੱਠ ਗਏ ਸੀ। ਤਾਂ ਜਰਨੈਲ ਨੇ ਕਿਹਾ ਕਿ ਹੁਣ ਅਸੀਂ ਆਏ ਤਾਂ ਹਾਂ, ਕਿਉਂ ਨਾ ਆਪਣਾ ਹੁਣ ਬੇਬੇ ਦਾ ਸੰਦੂਖ ਦਾ ਤੇ ਆਪਣੇ ਘਰ ਦਾ ਹਿਸਾਬ ਕਿਤਾਬ ਵੀ ਅੱਜ ਹੀ ਨਿਬੇੜ ਜੀਏ, ਸਾਨੂੰ ਵਾਰ-ਵਾਰ ਆਉਣਾ ਔਖਾ ਲੱਗਦਾ ਗਾ। ਉਹ ਕੁੜੀ ਕਹਿੰਦੀ ਕੋਈ ਗੱਲ ਨਹੀਂ, ਕਰ ਲਓ ਜਿਹੜਾ ਕੁਛ ਤੁਸੀਂ ਕਰਨਾ, ਅੱਜ ਮੈਂ ਵੀ ਹੈਗੀ ਹਾਂ। ਦੀਪੀ ਨੇ ਇਹ ਗੱਲ ਕਹੀ। ਕਰਨੈਲ ਸਿੰਘ ਨੂੰ ਵੀ ਬੁਲਾਇਆ ਗਿਆ। ਜਰਨੈਲ ਸਿੰਘ, ਕਰਨੈਲ ਤੇ ਦੀਪੀ ਤਿੰਨੇ ਭੈਣ ਭਰਾ ਇਕੱਠੇ ਹੋਏ। ਕਹਿੰਦੇ ਦੱਸੋ ਕੀ ਚਾਹੀਦਾ ਹੈ? ਜਰਨੈਲ ਸਿੰਘ ਕਹਿੰਦਾ ਬੇਬੇ ਦਾ ਸੰਦੂਖ ਫਰੋਲਣਾ ਸੀ, ਜੇ ਕੋਈ ਮਾੜੀ ਮੋਟੀ ਕੋਈ ਚੀਜ਼ ਸਿਉਣਾ ਸੱਪਾ ਨਿਕਲਦਾ ਤਾਂ ਆਪਾਂ ਉਹਨੂੰ ਤਿੰਨੇ ਹਿੱਸਿਆਂ ਵਿੱਚ ਵੰਡ ਲਾਂਗੇ। ਦੀਪੀ ਭੱਜ ਕੇ ਬੋਲੀ, ਕਹਿੰਦੀ ਨਹੀਂ ਬਾਈ ਜੀ, ਮੈਂ ਕੁਛ ਨਹੀਂ ਲੈਣਾ, ਮੇਰੇ ਘਰੋਂ ਵਧੀਆ ਚੰਗਾ ਸਰਦਾ ਵਰਦਾ ਘਰ ਹੈ, ਮੈਨੂੰ ਸੌਖੀ ਰੋਟੀ ਖਾਂਦੀ ਹਾਂ, ਮੈਂ ਆਪਣੀ ਬੇਬੇ ਨੂੰ ਸੰਭਾਲਣ ਆਈ ਸੀ, ਮੈਂ ਕੋਈ ਸਿਉਣਾ ਲੈਣ ਨਹੀਂ ਆਈ ਸੀ, ਤੁਸੀਂ ਦੋਨੇ ਭਰਾ ਵੰਡ ਲਓ ਜਿਹੜੀ ਕੋਈ ਚੀਜ਼ ਨਿਕਲਦੀ ਹੈ। ਉਹਨਾਂ ਨੇ ਸੰਦੂਖ ਫਰੋਲਿਆ, ਸੰਦੂਖ ਦੇ ਵਿੱਚੋਂ ਕੱਪੜੇ ਕੱਢੀ ਗਏ। ਪਹਿਲਾਂ ਉਹਨਾਂ ਨੇ ਬਾਪੂ ਜੀ ਨੇ ਕਿਹਾ ਵੀ ਸੀ, ਕਹਿੰਦੇ ਸੰਦੂਖ ਦੇ ਵਿੱਚ ਕੁਛ ਨਹੀਂ, ਪਰ ਨਹੀਂ, ਜਰਨੈਲ ਸਿੰਘ ਨੇ ਉਹਨਾਂ ਦੀ ਗੱਲ ਨਾ ਸੁਣੀ। ਸਾਰੇ ਕੱਪੜੇ ਕੱਢੀ ਗਏ। ਕੱਪੜਿਆਂ ਦੇ ਜਮਾਂ ਨੀਚੇ ਇੱਕ ਬਾਕਸ ਬਣਿਆ ਹੋਇਆ ਸੀ, ਉਸ ਬਾਕਸ ਨੂੰ ਬਾਹਰ ਕੱਢਿਆ ਗਿਆ। ਬਾਕਸ ਦੇ ਵਿੱਚ ਇੱਕ ਹੋਰ ਛੋਟਾ ਡੱਬਾ ਧਰਿਆ ਹੋਇਆ ਸੀ। ਡੱਬਾ ਚੰਗੀ ਤਰ੍ਹਾਂ ਲਿਫਾਫੇ ਦੇ ਵਿੱਚ ਵਲੇਟਿਆ ਹੋਇਆ ਸੀ। ਸਾਰੇ ਬੜੇ ਖੁਸ਼ ਹੋਏ ਜਦੋਂ ਡੱਬਾ ਕੱਢਿਆ। ਕਹਿੰਦੇ ਇੰਨਾ ਡੂੰਘਾ ਸਿਉਣਾ ਦੱਬ ਕੇ ਰੱਖਿਆ ਬੇਬੇ ਨੇ। ਜਦੋਂ ਡੱਬਾ ਕੱਢਿਆ, ਡੱਬੇ ਦੇ ਵਿੱਚੋਂ ਵੀ ਚੰਗੀ ਤਰ੍ਹਾਂ ਇੱਕ ਪਰਚੀ ਵੀ ਮਤਲਬ ਚਿੱਠੀ ਸੀ। ਚਿੱਠੀ ਨੂੰ ਵੀ ਕੱਪੜੇ ਦੀਆਂ ਗੰਢਾਂ ਦੇ ਦੇ ਕੇ ਇੰਨੇ ਜ਼ੋਰ ਦੀ ਬੰਨ੍ਹਿਆ ਸੀ ਕਿ ਜਿਵੇਂ ਸਿਉਣੇ ਦੀਆਂ ਮੋਹਰਾਂ ਹੋਣ। ਜਰਨੈਲ ਸਿੰਘ ਤੇ ਉਹਦੀ ਘਰ ਵਾਲੀ ਬੜੇ ਖੁਸ਼ ਹੋਏ ਕਿ ਬੇਬੇ ਨੇ ਸਿਉਣਾ ਪੂਰਾ ਸੰਭਾਲ ਕੇ ਰੱਖਿਆ ਗਾ। ਜਦੋਂ ਉਹਨਾਂ ਨੇ ਇਹ ਡੱਬਾ ਖੋਲ੍ਹਦੇ ਗਏ, ਡੱਬਾ ਖੋਲ੍ਹਿਆ, ਵਿੱਚੋਂ ਦੂਜਾ ਡੱਬਾ ਖੋਲ੍ਹਿਆ, ਫਿਰ ਲਿਫਾਫਾ ਖੋਲ੍ਹਿਆ, ਫਿਰ ਗੰਢਾਂ ਖੋਲ੍ਹਦੇ ਖੋਲ੍ਹਦਿਆਂ ਨੇ ਉਹਨਾਂ ਨੂੰ ਇੱਕ ਚਿੱਠੀ ਨਿਕਲ ਆਈ। ਚਿੱਠੀ ਦੇ ਵਿੱਚ ਲਿਖਿਆ ਸੀ, ਜਦੋਂ ਜਦੋਂ ਜਰਨੈਲ ਸਿੰਘ ਨੂੰ ਪੜ੍ਹਾਉਂਦੇ ਸੀ ਤਾਂ ਬੇਬੇ ਸਾਰਾ ਕੁਛ ਨਾਲ ਦੀ ਨਾਲ ਲਿਖੀ ਜਾਂਦੀ ਸੀ। ਕਹਿੰਦੀ, ਜਰਨੈਲ ਸਿੰਘ, ਤੂੰ ਮੇਰਾ ਛੋਟਾ ਲਾਡਲਾ ਪੁੱਤ ਹੈ, ਮੈਂ ਤੈਨੂੰ ਪੜ੍ਹਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡਦੀ, ਭਾਵੇਂ ਮੈਨੂੰ ਆਪਣਾ ਸਾਰਾ ਕੁਛ ਵੇਚ ਕੇ ਪੜ੍ਹਾਉਣਾ ਪਵੇ, ਪਰ ਮੈਂ ਤੈਨੂੰ ਵੱਡਾ ਅਫਸਰ ਦੇਖਣਾ ਚਾਹੁੰਦੀ ਹਾਂ। ਜਰਨੈਲ ਸਿੰਘ, ਜਦੋਂ ਤੇਰੀ ਫੀਸ ਅੜਦੀ ਸੀ, 10ਵੀਂ ਦੀ ਫੀਸ ਅੜਦੀ ਸੀ, ਤੇਰੇ ਬੋਰਡ ਦੇ ਪੇਪਰ ਸੀ, ਮੈਂ ਉਦੋਂ ਛਾਪ ਵੇਚੀ, ਫਿਰ ਤੇਰੇ ਪੇਪਰ ਦਵਾਏ। ਉਹ ਚਿੱਠੀ ਦੇ ਉੱਤੇ ਲਿਖਿਆ ਹੋਇਆ ਸੀ। ਫਿਰ ਜਰਨੈਲ ਸਿੰਘ, ਜਦੋਂ ਤੂੰ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਸੀ, ਤੈਨੂੰ ਪੈਸਿਆਂ ਦੀ ਲੋੜ ਸੀ, ਹੋਸਟਲ ਦੇ ਵਿੱਚ ਰਹਿੰਦਾ ਸੀ, ਖਰਚਾ ਜ਼ਿਆਦਾ ਹੁੰਦਾ ਸੀ, ਸਾਡੇ ਕੋਲੇ ਪੈਸਾ ਨਹੀਂ ਹੁੰਦਾ ਸੀ। ਉਸ ਵੇਲੇ ਮੈਂ ਆਪਣੀਆਂ ਵਾਲੀਆਂ ਵੇਚੀਆਂ, ਵਾਲੀਆਂ ਵੇਚ ਕੇ ਫਿਰ ਮੈਂ ਤੈਨੂੰ ਫੀਸ ਅਦਾ ਕੀਤੀ। ਫਿਰ ਉਸ ਤੋਂ ਬਾਅਦ ਜਦੋਂ ਤੂੰ ਨੌਕਰੀ ਵਾਲੇ ਭਾਲਦਾ ਸੀ, ਪੈਸੇ ਦੀ ਲੋੜ ਸੀ, ਕਿਸੇ ਪਾਸੋਂ ਪੈਸਾ ਨਹੀਂ ਮਿਲਦਾ ਸੀ। ਘਰੇ ਅਸੀਂ ਕੁੜੀ ਦਾ ਵਿਆਹ ਕਰਕੇ ਹਟੇ ਸੀ, ਫਸਲ ਥੋੜ੍ਹੀ ਹੁੰਦੀ ਸੀ, ਕਰਜ਼ਾ ਚੱਕੀ ਜਾਂਦੇ ਸੀ, ਪਰ ਸਾਨੂੰ ਪੈਸਾ ਨਹੀਂ ਮਿਲਦਾ ਸੀ। ਤੈਨੂੰ ਨੌਕਰੀ ਦੀ ਲੋੜ ਸੀ ਤੇ ਮੈਨੂੰ ਵੀ ਬਹੁਤ ਖੁਸ਼ੀ ਸੀ ਕਿ ਮੇਰੇ ਪੁੱਤ ਨੂੰ ਨੌਕਰੀ ਮਿਲ ਜੇ, ਤਾਂ ਮੈਂ ਉਸ ਵੇਲੇ ਆਪਦੇ ਕੰਗਣ ਵੀ ਵੇਚ ਦਿੱਤੇ ਸੀ। ਅੱਜ ਜਰਨੈਲ ਸਿਆਂ ਮੈਂ ਵਿਹਲੀ ਹੋ ਗਈ ਹਾਂ, ਮੇਰੇ ਕੋਲੇ ਕੁਛ ਨਹੀਂ ਰਿਹਾ, ਸਿਰਫ ਤੁਹਾਡੇ ਪਿਆਰ ਤੋਂ ਬਿਨਾਂ। ਪਰ ਮੈਂ ਇਹੀ ਚੀਜ਼ ਅਰਦਾਸ ਕਰਦੀ ਸੀ ਕਿ ਮੇਰੇ ਪੁੱਤ ਨੂੰ ਨੌਕਰੀ ਮਿਲ ਜੇ। ਮੇਰੀ ਅਰਦਾਸ ਰੱਬ ਨੇ ਪੂਰੀ ਕਰਤੀ, ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ। ਪਰ ਹੁਣ ਜਦੋਂ ਮੇਰੇ ਕੋਲੇ ਖਾਲੀ ਹੱਥ ਆ ਪੁੱਤ, ਹੁਣ ਮੇਰੇ ਕੋਲੇ ਕੁਛ ਨਹੀਂ, ਪਰ ਜਦੋਂ ਮੈਂ ਬਿਮਾਰ ਹੋਈ ਉਦੋਂ ਮੇਰੀ ਦੇਖ ਰੇਖ ਤੁਸੀਂ ਕਰਨੀ ਹੈ। ਜਦੋਂ ਮੈਂ ਮਰਦੀ ਹੋਈ, ਮੇਰੇ ਮਰਨ ਵੇਲੇ ਮੇਰੀ ਅੰਤਮ ਜਿਹੜੇ ਸਾਹ ਨਿਕਲਣਗੇ, ਉਹ ਜਰਨੈਲ ਸਿੰਘ ਦੇ ਹੱਥਾਂ ਵਿੱਚ ਨਿਕਲਣ। ਤੂੰ ਉਦੋਂ ਮੌਕੇ 'ਤੇ ਜ਼ਰੂਰ ਪੁੱਜੀਂ ਪੁੱਤ। ਇਹ ਗੱਲ ਜਦੋਂ ਸੁਣੀ ਤਾਂ ਜਰਨੈਲ ਸਿੰਘ ਵੇਖ ਕੇ ਬਹੁਤ ਸ਼ਰਮਿੰਦਾ ਤੇ ਹੈਰਾਨ ਹੋਇਆ। ਉਸ ਦੀ ਘਰਵਾਲੀ ਦੇ ਵੀ ਹੋਸ਼ ਉੱਡ ਗਈ। ਦੀਪੀ ਅਤੇ ਕਰਨੈਲ ਉੱਚੀ ਉੱਚੀ ਰੋਣ ਲੱਗ ਪਏ। ਇਹ ਗੱਲਾਂ ਉਹਨਾਂ ਨੂੰ ਵੀ ਨਹੀਂ ਪਤਾ ਸੀ ਕਿ ਸਾਡੀ ਬੇਬੇ ਇੰਨਾ ਕੁਛ ਲੁਕੋਈ ਬੈਠੀ ਹੈ। ਸਾਰੇ ਟੱਬਰ ਵਿੱਚ ਰੋਣਾ ਪਿੱਟਣਾ ਸ਼ੁਰੂ ਹੋ ਗਿਆ। ਜਰਨੈਲ ਸਿੰਘ ਵੀ ਬਹੁਤ ਹੈਰਾਨ ਹੋਇਆ, ਬਾਅਦ 'ਚ ਬਹੁਤ ਰੋਇਆ ਤੇ ਪਛਤਾਇਆ। ਕਹਿੰਦਾ, ਬੇਬੇ, ਮੈਨੂੰ ਪਤਾ ਨਹੀਂ ਸੀ ਤੂੰ ਮੇਰੇ ਲਈ ਇੰਨਾ ਕਰਦੀ ਸੀ। ਮੈਂ ਤਾਂ ਇੱਕ ਸ਼ਹਿਰ ਵੇਖ ਲਿਆ, ਇੱਕ ਪੜ੍ਹੀ ਲਿਖੀ ਕੁੜੀ ਵੇਖ ਲਈ, ਇੱਕ ਸ਼ਹਿਰ ਵਾਲਾ ਘਰ ਵੇਖ ਲਿਆ ਤੇ ਤਨਖਾਹ ਦੇਖ ਲਈ, ਪਰ ਇਹ ਨਹੀਂ ਸੋਚਿਆ ਸੀ ਇਹ ਤਨਖਾਹ ਮੇਰੀ ਬਣਵਾਈ ਕਿਹਨੇ ਸੀ। ਮੇਰੀ ਮਾਂ ਨੇ ਰਾਈ ਰਾਈ ਵੇਚ ਕੇ ਮੇਰੇ ਤੇ ਲਾਇਆ ਸੀ। ਅੱਜ ਮੇਰੀ ਮਾਂ ਮੈਨੂੰ ਮਿਲਣ ਬਿਨਾਂ ਹੀ ਰੋਂਦੀ ਤਰਸਦੀ ਤੁਰ ਗਈ। ਹਾਂਜੀ, ਇਹ ਸੀ ਸਾਡੀ ਅੱਜ ਪੰਜਾਬੀ ਕਹਾਣੀ ਪੜ੍ਹੇ ਲਿਖੇ ਨੂੰਹ ਪੁੱਤ ਦੀ, ਕਿਵੇਂ ਬੇਬੇ ਨੂੰ ਸੰਭਾਲਦੇ ਆ ਪੜ੍ਹਿਆ ਲਿਖਿਆ ਨੂੰਹ ਪੁੱਤ। ਜੇ ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਨਵੀਆਂ ਤੋਂ ਨਵੀਆਂ ਪੰਜਾਬੀ ਸਟੋਰੀਆਂ ਤੁਹਾਨੂੰ ਸੁਣਨ ਨੂੰ ਮਿਲਣ ਜੀ। Thank you ਜੀ।